ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਜੀ। ਰੋਜ਼ ਦੀ ਤਰ੍ਹਾਂ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਸੋਹਣੇ ਸੂਟ। ਅੱਜ ਦੇ ਸੂਟ ਆਪਣੇ ਛੋਟੇ ਪ੍ਰਿੰਟ ਦੇ ਉੱਪਰ ਵਰਕ ਰਹਿਣ ਵਾਲਾ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਆਪਾਂ ਤੁਹਾਨੂੰ ਦੇ ਰਹੇ ਹਾਂ। ਬਹੁਤ ਹੀ ਫਾਈਨ ਕਾਟਨ ਹੈਗੀ, ਸੋ ਤੁਸੀਂ ਲੈ ਸਕਦੇ ਹੋ ਜੀ। ਤੇ ਆਪਣੀ ਸ਼ਿਪਿੰਗ ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਹੈ ਜੀ। ਤੇ ਇੱਕ ਮੈਂ ਕਹਿਣਾ ਚਾਹੁੰਦੀ ਚਾਹੁੰਦੀ ਹਾਂ ਜੀ, ਵਿਦਆਊਟ ਪੇਮੈਂਟ ਕਿਸੇ ਦਾ ਵੀ ਸੂਟ ਸਾਈਡ ਤੇ ਨਹੀਂ ਰੱਖਿਆ ਜਾਏਗਾ ਜੀ। ਤੁਸੀਂ ਪੇਮੈਂਟ ਕਰਵਾ ਕੇ ਹੀ ਆਪਦਾ ਸੂਟ ਹੋਲਡ ਕਰ ਸਕਦੇ ਹੋ। ਸੋ ਆਪਾਂ ਸਟਾਰਟ ਕਰਦੇ ਹਾਂ ਜੀ। ਬਹੁਤ ਹੀ ਸੋਹਣਾ ਲਾਈਟ ਕਰੀਮ ਕਲਰ ਦੇ ਵਿੱਚ ਇਹ ਸੂਟ ਹੈਗਾ ਐਂਡ ਇਸ ਦੇ ਉੱਤੇ ਛੋਟੀਆਂ-ਛੋਟੀਆਂ ਡਾਟਸ ਬਣੀਆਂ ਹੋਈਆਂ, ਮੈਂ ਦਿਖਾਉਣੀ ਹਾਂ ਤੁਹਾਨੂੰ। ਬਹੁਤ ਹੀ ਪਿਆਰਾ ਸੂਟ ਇਹ ਰੈਡੀ ਹੋਏਗਾ ਜੀ। ਇਹਦੇ ਨਾਲ ਜਿਵੇਂ ਤੁਸੀਂ ਮਲਟੀ ਕਲਰ ਦਾ ਦੁਪੱਟਾ ਲੈ ਸਕਦੇ ਹੋਗੇ। ਮੈਂ ਤੁਹਾਨੂੰ ਫਰੰਟ ਲੁੱਕ ਇਸ ਦੀ ਦਿਖਾਉਣੀ ਹੈਗੀ। ਗਲਾ ਆ ਜਾਂਦਾ, ਬਹੁਤ ਹੀ ਸੋਹਣਾ ਬਣਿਆ ਹੋਇਆ ਇਸ ਦਾ, ਐਂਡ ਛੋਟੀਆਂ-ਛੋਟੀਆਂ ਬੂਟੀਆਂ ਆ ਜਾਣਗੀਆਂ ਜੀ। ਇਸ ਤਰ੍ਹਾਂ ਦਾ ਪੈਟਰਨ ਇਸ ਦੇ ਉੱਪਰ ਆ ਜਾਂਦਾ ਹੈਗਾ। ਇਹ ਜਿਵੇਂ ਉੱਪਰ ਗਲਾ ਆ ਗਿਆ, ਬਹੁਤ ਹੀ ਸੋਹਣਾ ਨੈਕ ਬਣਿਆ ਹੋਇਆ ਹੈਗਾ ਐਂਡ ਉਸ ਤੋਂ ਬਾਅਦ ਛੋਟੀਆਂ-ਛੋਟੀਆਂ ਬੂਟੀਆਂ ਆ ਜਾਂਦੀਆਂ। ਐਂਡ ਜੋ ਇਸ ਦਾ ਯਾਨੀ ਕਿ ਡਾਟਸ ਨੇ, ਉਹ ਇਸ ਤਰ੍ਹਾਂ ਛੋਟੀਆਂ-ਛੋਟੀਆਂ ਡਾਟਸ ਨੇ। ਵਿਦਆਊਟ ਲਾਈਨਿੰਗ ਤੁਸੀਂ ਇਸ ਨੂੰ ਸਟਿਚ ਕਰਵਾ ਸਕਦੇ ਹੋ, ਕੋਈ ਲਾਈਨਿੰਗ ਦੀ ਰਿਕੁਆਇਰਮੈਂਟ ਨਹੀਂ ਹੈ। ਬਹੁਤ ਹੀ ਫਾਈਨ ਕਾਟਨ ਆ ਜਾਂਦੀ ਹੈ। ਮੈਂ ਗਲੇ ਦੀ ਐਮਬ੍ਰੋਇਡਰੀ ਦਿਖਾਉਣੀ ਹੈ। ਇਸ ਤਰ੍ਹਾਂ ਦੀ ਐਮਬ੍ਰੋਇਡਰੀ ਇਸ ਦੀ ਨੈਕ ਤੇ ਆ ਜਾਂਦੀ ਹੈ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਤੁਹਾਨੂੰ ਅਸੀਂ ਦੇ ਰਹੇ ਹੈਗੇ। ਤੇ ਆਪਣਾ ਇਸ ਸੂਟ ਦਾ ਪ੍ਰਾਈਸ ਹੈਗਾ ਜੀ ਸੋਲਾਂ ਸੌ ਪੰਜਾਹ, ਤੇ ਸੋਲਾਂ ਸੌ ਪੰਜਾਹ ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋਗੇ। ਸ਼ਿਪਿੰਗ ਆਪਣੀ ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਹੈ ਜੀ। ਜਲਦੀ ਤੋਂ ਜਲਦੀ ਤੁਸੀਂ ਡੀਐਮ ਕਰੋ ਜੀ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਤੁਹਾਨੂੰ ਦੇ ਰਹੇ ਹਾਂ। ਉਸ ਤੋਂ ਬਾਅਦ ਨੈਕਸਟ ਆ ਜਾਂਦਾ ਜੀ, ਇਹ ਵੀ ਬਹੁਤ ਸੋਹਣਾ ਸੂਟ ਹੈ ਤੇ ਇਸ ਦੇ ਉੱਪਰ ਇਸ ਤਰ੍ਹਾਂ ਹਲਕਾ ਜਿਹਾ ਸੈਲਫ ਹੈਗਾ ਜੀ, ਛੋਟੇ ਛੋਟੇ ਫਲਾਵਰ ਆ ਜਾਂਦੇ ਆ ਐਂਡ ਇਸ ਦੇ ਉੱਪਰ ਅਸੀਂ ਹਲਕੀ ਜਿਹੀ ਐਮਬ੍ਰੋਇਡਰੀ ਕਰਵਾਈ ਹੋਈ ਹੈਗੀ। ਬੇਸ ਆ ਜਾਂਦਾ, ਦੋਨਾਂ ਸਾਈਡਸ ਤੇ ਇਸ ਤਰ੍ਹਾਂ ਫਲਾਵਰ ਆ ਜਾਣਗੇ, ਉੱਪਰ ਤੱਕ ਛੋਟੀਆਂ ਬੂਟੀਆਂ ਆ ਜਾਣਗੀਆਂ। ਐਂਡ ਜੋ ਉਸ ਦਾ ਬਾਜੂ ਹੈ, ਬਾਜੂ ਦੇ ਉੱਪਰ ਇਸ ਦੇ ਇਹ ਵਰਕ ਆ ਜਾਏਗਾ ਜੀ। ਐਂਡ ਇਹ ਸੂਟ ਦਾ ਪ੍ਰਾਈਸ ਵੀ ਅਸੀਂ ਜੈਨੂਅਨ ਰੱਖਿਆ ਹੋਇਆ ਸਿਰਫ ਸਤਾਰਾਂ ਸੌ ਪੰਜਾਹ, ਤੇ ਸ਼ਿਪਿੰਗ ਆਪਣੀ ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਹੈ ਜੀ। ਇਹ ਸਾਰੇ ਆਪਣੇ ਕੋਲ ਸਿੰਗਲ ਸਿੰਗਲ ਪੀਸਸ ਨੇ ਜੀ, ਡਬਲ ਪੀਸ ਕੋਈ ਵੀ ਹੈ ਨਹੀਂ। ਸੋ ਜਲਦੀ ਤੋਂ ਜਲਦੀ ਤੁਸੀਂ ਆਪਦਾ ਆਰਡਰ ਬੁੱਕ ਕਰਵਾਓ ਜੀ। ਉਸ ਤੋਂ ਬਾਅਦ ਨੈਕਸਟ ਆ ਜਾਂਦਾ ਜੀ ਲਾਈਟ ਇਹ ਪਾਊਡਰ ਬਲੂ ਜਾਂ ਲਾਈਟ ਫਰੋਜ਼ੀ ਕਹਿ ਸਕਦੇ ਹਾਂ ਜੀ। ਬਹੁਤ ਹੀ ਸੋਹਣਾ ਇਸ ਦਾ ਪ੍ਰਿੰਟ ਆ ਜਾਂਦਾ, ਕੱਪੜਾ ਵੀ ਬਹੁਤ ਵਧੀਆ ਹੈਗਾ। ਤੇ ਇਸ ਦੇ ਵਿੱਚ ਜਿਵੇਂ ਇਹ ਜੋ ਆਫ ਵਾਈਟ ਦਿਖ ਰਿਹਾ, ਇਹ ਸਾਰਾ ਆਰੀ ਦਾ ਕੰਮ ਹੈ। ਬਾਕੀ ਜਿਹੜਾ ਕਲਰ ਉਹਦੇ ਵਿੱਚ ਦਿਖ ਰਿਹਾ, ਇਹ ਮਸ਼ੀਨ ਦਾ ਕੰਮ ਆ ਜਾਂਦਾ। ਮੈਂ ਨਜ਼ਦੀਕ ਤੋਂ ਪ੍ਰਿੰਟ ਵੀ ਦਿਖਾ ਦਿੰਦੀ ਹਾਂ। ਇਸ ਤਰ੍ਹਾਂ ਦਾ ਪ੍ਰਿੰਟ ਹੈ ਜੀ, ਬਹੁਤ ਹੀ ਸੋਹਣਾ ਸੂਟ ਹੈਗਾ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਅਸੀਂ ਇਸ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਬੂਟੀਆਂ ਕਰਵਾਈਆਂ ਹੋਈਆਂ ਜੀ। ਬਹੁਤ ਹੀ ਵਧੀਆ ਦਾ ਸਟੱਫ ਆ ਜਾਂਦਾ ਜੀ। ਐਂਡ ਇਹ ਸੂਟ ਦਾ ਪ੍ਰਾਈਸ ਅਸੀਂ ਰੱਖਿਆ ਹੋਇਆ ਜੀ ਸੋਲਾਂ ਸੌ ਪੰਜਾਹ। ਸੋਲਾਂ ਸੌ ਪੰਜਾਹ ਦੀ ਰੇਂਜ ਵਿੱਚ ਤੁਸੀਂ ਸੂਟ ਲੈ ਸਕਦੇ ਹੋ। ਬਹੁਤ ਹੀ ਸੋਹਣਾ ਕਲਰ ਹੈਗਾ, ਵੀਡੀਓ ਦੇ ਵਿੱਚ ਥੋੜ੍ਹਾ ਡਿਫਰੈਂਟ ਜਿਹਾ ਕਲਰ ਆ ਰਿਹਾ ਹੈਗਾ। ਸੋ ਤੁਸੀਂ ਸੋਲਾਂ ਸੌ ਪੰਜਾਹ ਦੀ ਰੇਂਜ ਵਿੱਚ ਇਹ ਸੂਟ ਲੈ ਸਕਦੇ ਹੋ ਜੀ। ਉਸ ਤੋਂ ਬਾਅਦ ਨੈਕਸਟ ਆ ਗਿਆ ਜੀ ਪੀਚ ਕਲਰ, ਬਹੁਤ ਹੀ ਸੋਹਣਾ। ਇਸ ਤੇ ਛੋਟੀਆਂ ਛੋਟੀਆਂ ਬੂਟੀਆਂ ਆ ਜਾਂਦੀਆਂ ਜੀ ਬਣੀਆਂ ਹੋਈਆਂ। ਮੈਂ ਤੁਹਾਨੂੰ ਨਜ਼ਦੀਕ ਤੋਂ ਵੀ ਦਿਖਾ ਦਿੰਦੀ ਹਾਂ। ਇਸ ਤਰ੍ਹਾਂ ਛੋਟੀ ਛੋਟੀਆਂ ਪ੍ਰਿੰਟ ਦੇ ਵਿੱਚ ਡਾਟ ਆ ਜਾਣਗੀਆਂ ਤੇ ਸਾਰੇ ਦੇ ਉੱਪਰ ਤੱਕ ਅਸੀਂ ਸਾਰੀਆਂ ਇਹ ਬੂਟੀਆਂ ਪਾਈਆਂ ਹੋਈਆਂ, ਸਿੰਗਲ ਟਾਂਕੇ ਦੀਆਂ ਬੂਟੀਆਂ ਨੇ, ਬਹੁਤ ਹੀ ਸੋਹਣੀਆਂ। ਐਂਡ ਸਾਰੇ ਦੇ ਵਿੱਚ ਅਸੀਂ ਸ਼ਰਟ ਦੇ ਉੱਪਰ ਸਕੈਟਰਡ ਕੀਤੀਆਂ ਹੋਈਆਂ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਇਸ ਦੇ ਇਸ ਤਰ੍ਹਾਂ ਆ ਜਾਣਗੀਆਂ ਛੋਟੀਆਂ ਬੂਟੀਆਂ।
ਐਂਡ ਇਹ ਸੂਟ ਦਾ ਪ੍ਰਾਈਸ ਅਸੀਂ ਰੱਖਿਆ ਹੋਇਆ ਸਾਢੇ ਸਤਾਰਾਂ ਸੌ ਜੀ। ਸਤਾਰਾਂ ਸੌ ਪੰਜਾਹ ਦੀ ਰੇਂਜ ਵਿੱਚ ਤੁਸੀਂ ਲੈ ਸਕਦੇ ਹੋਗੇ। ਸ਼ਿਪਿੰਗ ਆਪਣੀ ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਹੈ। ਉਸ ਤੋਂ ਬਾਅਦ ਨੈਕਸਟ ਆ ਜਾਂਦਾ ਜੀ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈਗਾ। ਪਹਿਲਾਂ ਵੀ ਮੈਂ ਪ੍ਰਿੰਟ ਤੁਹਾਨੂੰ ਵਰਕ ਦਿਖਾਇਆ ਸੀਗਾ ਤੇ ਇਹ ਵਰਕ ਇਸ ਦਾ ਡਿਫਰੈਂਟ ਆ, ਬਟ ਪ੍ਰਿੰਟ ਸੇਮ ਹੈਗਾ। ਬਹੁਤ ਹੀ ਸੋਹਣਾ ਹੈਗਾ। ਵੀਡੀਓ ਦੇ ਵਿੱਚ ਥੋੜ੍ਹਾ ਲਾਈਟ ਕਲਰ ਆ ਰਿਹਾ ਜੀ, ਤਾਂ ਬਹੁਤ ਹੀ ਸੋਹਣਾ ਪ੍ਰਿੰਟ ਐਂਡ ਸਟੱਫ ਵੀ ਬਹੁਤ ਫਾਈਨ ਹੈਗਾ। ਇਸ ਦੇ ਵਿੱਚ ਅਸੀਂ ਆਰੀ ਦਾ ਕੰਮ ਕੀਤਾ ਹੋਇਆ, ਦੋਨੋਂ ਇਸ ਤਰ੍ਹਾਂ ਲਾਈਨਸ ਜਾ ਰਹੀਆਂ ਨੇ। ਬਹੁਤ ਹੀ ਨੀਟ ਕੰਮ ਹੈ, ਸਿੰਗਲ ਟਾਂਕੇ ਦਾ ਵਰਕ ਆ ਜਾਂਦਾ ਜੀ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਅਸੀਂ ਇਹ ਵਰਕ ਕੀਤਾ ਹੋਇਆ ਜੀ। ਐਂਡ ਇਹ ਸੂਟ ਦਾ ਪ੍ਰਾਈਸ ਵੀ ਅਸੀਂ ਜੈਨੂਅਨ ਰੱਖਿਆ ਹੋਇਆ ਸਿਰਫ ਸੋਲਾਂ ਸੌ ਪੰਜਾਹ। ਸੋਲਾਂ ਸੌ ਪੰਜਾਹ ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਸ਼ਿਪਿੰਗ ਆਪਣੀ ਫ੍ਰੀ ਹੋਏਗੀ ਜੀ। ਉਸ ਤੋਂ ਬਾਅਦ ਨੈਕਸਟ ਆ ਜਾਂਦਾ ਜੀ ਪੀਚ ਕਲਰ ਦੇ ਵਿੱਚ। ਇਹ ਵੀ ਬਹੁਤ ਸੋਹਣਾ ਹੈਗਾ। ਮੈਂ ਪਹਿਲਾਂ ਵੀ ਇਸ ਦੇ ਵਿੱਚ ਹੋਰ ਡਿਜ਼ਾਈਨ ਦਿਖਾਇਆ ਸੀ। ਹਲਕੀਆਂ ਹਲਕੀਆਂ ਇਸ ਤਰ੍ਹਾਂ ਡਾਟਸ ਆ ਜਾਂਦੀਆਂ ਨੇ। ਇਸ ਦੇ ਉੱਪਰ ਇਸ ਤਰ੍ਹਾਂ ਬਹੁਤ ਹੀ ਪਿਆਰਾ ਕੰਮ ਕੀਤਾ ਹੋਇਆ ਜੀ, ਦੇਖ ਸਕਦੇ ਹੋ ਤੁਸੀਂ। ਇਹ ਵਰਕ ਆ ਜਾਏਗਾ ਜੀ ਸਾਰਾ ਸੈਂਟਰ ਦੇ ਵਿੱਚ। ਇਹ ਆਪਣਾ ਆਰੀ ਦਾ ਵਰਕ ਆ ਜਾਏਗਾ, ਸੈਂਟਰ ਵਿੱਚ ਮਸ਼ੀਨ ਦਾ, ਸਾਰਾ ਸਿੰਗਲ ਟਾਂਕੇ ਦਾ ਵਰਕ ਹੈ ਜੀ। ਤੇ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਇਹ ਵਰਕ ਆ ਜਾਏਗਾ ਜੀ। ਐਂਡ ਇਹ ਸੂਟ ਦਾ ਪ੍ਰਾਈਸ ਹੈਗਾ ਜੀ ਅਠਾਰਾਂ ਸੌ ਪੰਜਾਹ। ਸਾਢੇ ਅਠਾਰਾਂ ਸੌ ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਉਸ ਤੋਂ ਬਾਅਦ ਨੈਕਸਟ ਆ ਗਿਆ ਜੀ, ਬਹੁਤ ਹੀ ਵਧੀਆ ਸੂਟ ਹੈ ਵੀ। ਇਸ ਦਾ ਸਟੱਫ ਬਹੁਤ ਫਾਈਨ ਹੈ ਐਂਡ ਪ੍ਰਿੰਟ ਬਹੁਤ ਸੋਹਣਾ ਹੈਗਾ ਜੀ। ਇਸ ਤਰ੍ਹਾਂ ਦੀ ਐਮਬ੍ਰੋਇਡਰੀ ਇਸ ਦੀ ਆ ਜਾਂਦੀ ਹੈ ਜੀ। ਐਂਡ ਜੋ ਇਸ ਦਾ ਕਲੀਆਂ ਬਣੀਆਂ ਹੋਈਆਂ, ਇਹ ਆਰੀ ਦੇ ਵਿੱਚ ਬਣੀਆਂ, ਬਾਕੀ ਸਾਰਾ ਇਸ ਦਾ ਮਸ਼ੀਨ ਦਾ ਕੰਮ ਆ ਜਾਂਦਾ ਜੀ। ਸਾਰਾ ਸਿੰਗਲ ਟਾਂਕੇ ਦਾ ਕੰਮ ਹੈ ਜੀ। ਇਹ ਦੇਖੋ, ਬਹੁਤ ਹੀ ਨੀਟ ਕੰਮ ਕੀਤਾ ਹੋਇਆ ਹੈਗਾ। ਸਾਰਾ ਸਿੰਗਲ ਦੇ ਵਿੱਚ ਅਸੀਂ ਫਿਲਿੰਗ ਕੀਤੀ ਹੋਈ ਹੈ ਜੀ। ਐਂਡ ਜੋ ਬਾਜੂ ਹੈ, ਬਾਜੂ ਦੇ ਉੱਪਰ ਇਸ ਤਰ੍ਹਾਂ ਸਿੰਗਲ ਫਲਾਰ ਆ ਜਾਏਗਾ ਜੀ। ਐਂਡ ਇਸ ਸੂਟ ਦਾ ਪ੍ਰਾਈਸ ਵੀ ਬਹੁਤ ਰੀਜ਼ਨੇਬਲ ਹੈ ਜੀ, ਸੋਲਾਂ ਸੌ ਪੰਜਾਹ। ਸੋਲਾਂ ਸੌ ਪੰਜਾਹ ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਸਾਰੇ ਆਪਣੇ ਕੋਲੇ ਸਿੰਗਲ ਸਿੰਗਲ ਪੀਸ ਨੇ, ਸੋ ਜਲਦੀ ਤੋਂ ਜਲਦੀ ਤੁਸੀਂ ਆਪਦਾ ਆਰਡਰ ਬੁੱਕ ਕਰਵਾਓ ਜੀ। ਨੈਕਸਟ ਸੂਟ ਆਪਣਾ ਇਹ ਆ ਜਾਂਦਾ ਜੀ। ਇਹ ਵੀ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਇਸ ਤਰ੍ਹਾਂ ਦਾ ਹੈਗਾ ਜੀ ਆਫ ਵਾਈਟ ਦੇ ਵਿੱਚ, ਜਿਵੇਂ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ ਹੈਗਾ ਆਫ ਵਾਈਟ ਦਾ। ਇਸ ਤਰ੍ਹਾਂ ਇਸ ਦੇ ਵਿੱਚ ਛੋਟੇ ਛੋਟੇ ਫਲਾਰ ਆ ਜਾਣਗੇ ਜੀ ਪ੍ਰਿੰਟ ਦੇ ਵਿੱਚ। ਐਂਡ ਇਸ ਤੇ ਵਰਕ ਵੀ ਬਹੁਤ ਸੋਹਣਾ ਕੀਤਾ ਹੋਇਆ। ਇਸ ਤਰ੍ਹਾਂ ਨੀਚੇ ਬੇਸ ਆ ਜਾਏਗਾ, ਪੈਨਲ ਬਣਿਆ ਹੋਇਆ, ਫਲਾਰ ਆ ਜਾਂਦੇ ਆ ਜੀ। ਬਹੁਤ ਹੀ ਪਿਆਰਾ ਕੰਮ ਕੀਤਾ ਹੋਇਆ ਹੈਗਾ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਅਸੀਂ ਇਹ ਵਰਕ ਕੀਤਾ ਹੋਇਆ, ਬਹੁਤ ਹੀ ਸੋਹਣਾ। ਐਂਡ ਇਹ ਸੂਟ ਦਾ ਪ੍ਰਾਈਸ ਵੀ ਰੀਜ਼ਨੇਬਲ ਹੈ, ਸਿਰਫ ਅਠਾਰਾਂ ਸੌ ਪੰਜਾਹ ਦੀ ਰੇਂਜ ਵਿੱਚ ਤੁਸੀਂ ਸੂਟ ਲੈ ਸਕਦੇ ਹੋਗੇ। ਸਾਰੇ ਸਿੰਗਲ ਹੀ ਪੀਸ ਨੇ, ਡਬਲ ਪੀਸ ਇਹਨਾਂ ਦੇ ਵਿੱਚ ਕੋਈ ਵੀ ਨਹੀਂ ਹੈਗਾ। ਸੋ ਜਲਦੀ ਤੋਂ ਜਲਦੀ ਤੁਸੀਂ ਆਪਦਾ ਆਰਡਰ ਬੁੱਕ ਕਰਵਾਓ ਜੀ। ਵਿਦਆਊਟ ਪੇਮੈਂਟ ਅਸੀਂ ਕੋਈ ਵੀ ਸੂਟ ਸਾਈਡ ਤੇ ਨਹੀਂ ਰੱਖਾਂਗੇ। ਉਸ ਤੋਂ ਬਾਅਦ ਨੈਕਸਟ ਆ ਜਾਂਦਾ ਜੀ ਪਲੇਨ ਕੈਮਰਿਕ ਕਾਟਨ ਦੇ ਵਿੱਚ। ਬਹੁਤ ਹੀ ਸੋਹਣੀ ਕੈਮਰਿਕ ਕਾਟਨ ਹੈ। ਵਿਦਆਊਟ ਲਾਈਨਿੰਗ ਤੁਸੀਂ ਇਸ ਨੂੰ ਈਜ਼ੀਲੀ ਵੇਅਰ ਕਰ ਸਕਦੇ ਹੋ ਜੀ। ਬਹੁਤ ਹੀ ਸੋਹਣੀ ਹੈ, ਗਰਮੀ ਦੇ ਵਿੱਚ ਬਹੁਤ ਆਰਾਮਦਾਇਕ ਰਹਿਣ ਵਾਲਾ ਸਟੱਫ ਹੈ ਜੀ। ਇਸ ਤਰ੍ਹਾਂ ਦਾ ਆ ਜਾਂਦਾ ਜੀ। ਇਹ ਜੋ ਆਫ ਵਾਈਟ ਹੈ, ਇਹ ਸਾਰਾ ਆਰੀ ਦੇ ਵਿੱਚ ਆਏਗਾ ਐਂਡ ਵਿੱਚ ਇਸ ਦੇ ਫਲਾਰ ਮਸ਼ੀਨ ਦੇ ਵਿੱਚ ਆ ਜਾਂਦੇ ਹੈ ਜੀ। ਐਂਡ ਬਾਜੂ ਦੇ ਉੱਪਰ ਅਸੀਂ ਇਹ ਕੰਮ ਦਿੱਤਾ ਹੋਇਆ, ਬਹੁਤ ਹੀ ਪਿਆਰਾ। ਐਂਡ ਇਸ ਸੂਟ ਦਾ ਪ੍ਰਾਈਸ ਅਸੀਂ ਰੱਖਿਆ ਹੋਇਆ ਜੀ ਅਠਾਰਾਂ ਸੌ ਪੰਜਾਹ। ਅਠਾਰਾਂ ਸੌ ਪੰਜਾਹ ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ। ਬਹੁਤ ਹੀ ਸੋਹਣਾ ਜਿਹਾ ਕਲਰ ਆ ਜਾਂਦਾ ਜੀ ਇਹ। ਉਸ ਤੋਂ ਬਾਅਦ ਨੈਕਸਟ ਆ ਜਾਏਗਾ ਜਾਂਦਾ ਜੀ, ਇਹ ਵੀ ਬਹੁਤ ਸੋਹਣਾ, ਆਪਣੇ ਕੋਲ ਸਿੰਗਲ ਪੀਸ ਹੀ ਇਹ ਰਹਿ ਗਿਆ ਹੈਗਾ, ਸੋ ਤੁਸੀਂ ਲੈ ਸਕਦੇ ਹੋ ਜੀ। ਸੈਂਟਰ ਦੇ ਵਿੱਚ ਇਸ ਤਰ੍ਹਾਂ ਇਸ ਦੇ ਪੈਨਲ ਪਾਇਆ ਹੋਇਆ ਹੈਗਾ, ਬਹੁਤ ਹੀ ਸੋਹਣਾ। ਐਂਡ ਦੋਨਾਂ ਸਾਈਡਸ ਤੇ ਇਸ ਤਰ੍ਹਾਂ ਬੂਟੀਆਂ ਆ ਜਾਂਦੀਆਂ ਨੇ ਜੀ, ਬਹੁਤ ਹੀ ਸੋਹਣਾ ਵਰਕ ਹੈਗਾ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਇਹ ਵਰਕ ਹੈਗਾ ਜੀ, ਛੋਟੀਆਂ ਬੂਟੀਆਂ ਆ ਜਾਂਦੀਆਂ ਨੇ। ਐਂਡ ਇਹ ਸੂਟ ਦਾ ਪ੍ਰਾਈਸ ਵੀ ਅਠਾਰਾਂ ਸੌ ਪੰਜਾਹ ਹੈਗਾ, ਸੋ ਅਠਾਰਾਂ ਸੌ ਪੰਜਾਹ ਦੀ ਰੇਂਜ ਵਿੱਚ ਤੁਸੀਂ ਲੈ ਸਕਦੇ ਹੋ। ਇਸ ਤਰ੍ਹਾਂ ਦਾ ਇਸ ਦਾ ਪ੍ਰਿੰਟ ਆਏਗਾ ਜੀ ਛੋਟਾ ਛੋਟਾ। ਉਸ ਤੋਂ ਬਾਅਦ ਨੈਕਸਟ ਆ ਜੀ, ਇਹ ਵੀ ਬਹੁਤ ਸੋਹਣਾ ਸਟੱਫ ਆ ਜਾਂਦਾ, ਹਲਕਾ ਜਿਹਾ ਇਸ ਦੇ ਵਿੱਚ ਬਲੂ ਕਲਰ ਦਾ ਪ੍ਰਿੰਟ ਆ ਜਾਏਗਾ ਜੀ, ਬਹੁਤ ਹੀ ਸੋਹਣਾ। ਐਂਡ ਇਸ ਦੇ ਵਿੱਚ ਅਸੀਂ ਇਸ ਤਰ੍ਹਾਂ ਬੂਟੀਆਂ ਸਕੈਟਰਡ ਕੀਤੀਆਂ ਹੋਈਆਂ, ਸਾਰਾ ਸਿੰਗਲ ਟਾਂਕੇ ਦੀਆਂ ਬੂਟੀਆਂ ਨੇ। ਮੈਂ ਤੁਹਾਨੂੰ ਇਸ ਦਾ ਪ੍ਰਿੰਟ ਵੀ ਦਿਖਾ ਦਿੰਦੀ, ਇਸ ਤਰ੍ਹਾਂ ਦਾ ਪ੍ਰਿੰਟ ਆ ਜਾਂਦਾ। ਵੀਡੀਓ ਦੇ ਵਿੱਚ ਥੋੜ੍ਹਾ ਲਾਈਟ ਪੀਚ ਆ ਰਿਹਾ, ਬਹੁਤ ਹੀ ਸੋਹਣਾ ਜਿਹਾ ਪੀਚ ਆ ਜਾਂਦਾ ਹੈ ਜੀ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਅਸੀਂ ਇਸ ਤਰ੍ਹਾਂ ਤਿੰਨ ਬੂਟੀਆਂ ਪਾਈਆਂ ਹੋਈਆਂ ਨੇ ਜੀ। ਐਂਡ ਇਹ ਸੂਟ ਦਾ ਪ੍ਰਾਈਸ ਵੀ ਜੈਨੂਅਨ ਰੱਖਿਆ ਹੋਇਆ ਜੀ, ਸਿਰਫ ਸੋਲਾਂ ਸੌ ਪੰਜਾਹ, ਸੋਲਾਂ ਸੌ ਪੰਜਾਹ ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋਗੇ। ਉਸ ਤੋਂ ਬਾਅਦ ਨੈਕਸਟ ਆ ਜਾਂਦਾ ਜੀ ਕੈਮਰਿਕ ਕਾਟਨ ਦੇ ਉੱਪਰ, ਬਹੁਤ ਹੀ ਸੋਹਣਾ ਜਿਹਾ ਇਹ ਸਟੱਫ ਆ ਜਾਂਦਾ ਜੀ। ਵਿਦਆਊਟ ਲਾਈਨਿੰਗ ਤੁਸੀਂ ਇਹਨਾਂ ਨੂੰ ਸਟਿਚ ਕਰਵਾਓ। ਤੇ ਇਸ ਦਾ ਮੈਂ ਤੁਹਾਨੂੰ ਵਰਕ ਦਿਖਾਉਣੀ, ਇਸ ਤਰ੍ਹਾਂ ਦਾ ਵਰਕ ਆ ਜਾਏਗਾ ਜੀ। ਇਹ ਜਿਵੇਂ ਆ ਗਿਆ ਜੀ, ਆਰੀ ਦਾ ਵਰਕ ਆ ਜਾਂਦਾ ਜੀ। ਐਂਡ ਇਹ ਵੀ ਇਸ ਦੇ ਵਿੱਚ ਆਰੀ ਦਾ ਵਰਕ ਆਏਗਾ, ਬਹੁਤ ਹੀ ਸੋਹਣਾ ਸਿੰਗਲ ਟਾਂਕੇ ਦਾ ਵਰਕ ਆ ਜਾਂਦਾ ਆਰੀ ਦਾ, ਬਹੁਤ ਹੀ ਪਿਆਰਾ। ਇਸ ਤਰ੍ਹਾਂ ਦੇ ਫਲਾਰ ਆ ਜਾਣਗੇ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਅਸੀਂ ਇਹ ਵਰਕ ਕੀਤਾ ਹੋਇਆ, ਬਹੁਤ ਹੀ ਸੋਹਣਾ। ਵਿਦਆਊਟ ਲਾਈਨਿੰਗ ਤੁਸੀਂ ਇਸ ਨੂੰ ਈਜ਼ੀਲੀ ਵੇਅਰ ਕਰ ਸਕਦੇ ਹੋ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ ਗੀ। ਤੇ ਇਸ ਦਾ ਪ੍ਰਾਈਸ ਅਸੀਂ ਰੱਖਿਆ ਹੋਇਆ ਜੀ ਸਿਰਫ ਸੋਲਾਂ ਸੌ ਪੰਜਾਹ, ਸੋਲਾਂ ਸੌ ਪੰਜਾਹ ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋਗੇ। ਉਸ ਤੋਂ ਬਾਅਦ ਨੈਕਸਟ ਆ ਜਾਂਦਾ ਜੀ, ਇਹ ਵੀ ਬਹੁਤ ਸੋਹਣਾ ਸੂਟ ਹੈਗਾ। ਇਹ ਆਪਣੇ ਪੀਚ ਕਲਰ ਆ ਜਾਂਦਾ ਜੀ, ਛੋਟੀਆਂ ਛੋਟੀਆਂ ਡੋਟਸ ਆ ਜਾਣਗੀਆਂ ਪੀਚ ਦੇ ਵਿੱਚ। ਇਸ ਤਰ੍ਹਾਂ ਦਾ ਪੈਨਲ ਬਣਿਆ ਹੋਇਆ ਹੈਗਾ। ਆਫ ਵਾਈਟ ਦੇ ਵਿੱਚ ਜਿਹੜਾ ਹੈਗਾ ਹੈਗਾ ਜੀ, ਇਹ ਆਪਣਾ ਆਰੀ ਦਾ ਕੰਮ ਹੈ। ਇਹ ਸੈਂਟਰ ਦੇ ਵਿੱਚ ਫਲਾਰ ਆ ਜਾਂਦੇ ਨੇਗੇ, ਇਹ ਮਸ਼ੀਨ ਦਾ ਕੰਮ ਕੀਤਾ ਹੋਇਆ। ਬਾਜੂ ਦੇ ਉੱਪਰ ਇਸ ਤਰ੍ਹਾਂ ਸਿੰਗਲ ਫਲਾਰ ਪਾਇਆ ਹੋਇਆ ਹੈਗਾ ਜੀ। ਬਹੁਤ ਹੀ ਸੋਹਣਾ ਸਟੱਫ ਹੈ, ਵਿਦਆਊਟ ਲਾਈਨਿੰਗ ਤੁਸੀਂ ਇਸ ਨੂੰ ਵੇਅਰ ਕਰ ਸਕਦੇ ਹੋ। ਐਂਡ ਇਹ ਸੂਟ ਦਾ ਪ੍ਰਾਈਸ ਹੈਗਾ ਜੀ ਸਿਰਫ ਸੋਲਾਂ ਸੌ ਪੰਜਾਹ, ਸੋਲਾਂ ਸੌ ਪੰਜਾਹ ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋਗੇ। ਉਸ ਤੋਂ ਬਾਅਦ ਨੈਕਸਟ ਹੈਗਾ ਜੀ, ਬਹੁਤ ਹੀ ਸੋਹਣਾ ਇਹ ਵੀ ਬਣਿਆ ਹੋਇਆ ਹੈਗਾ ਸਿੰਗਲ ਟਾਂਕੇ ਦੇ ਵਿੱਚ, ਤੇ ਇਸ ਦਾ ਪ੍ਰਿੰਟ ਵੀ ਬਹੁਤ ਸੋਹਣਾ ਆ ਜਾਂਦਾ। ਜਿਵੇਂ ਇਸ ਦੇ ਨੀਚੇ ਤਿੰਨ ਫਲਾਰ ਆ ਗਏ, ਸਾਰੇ ਸਿੰਗਲ ਟਾਂਕੇ 'ਚ ਬਣੇ ਹੋਏ, ਉੱਪਰ ਤੱਕ ਸਾਰੇ ਬੂਟੀਆਂ ਸਕੈਟਰਡ ਕੀਤੀਆਂ ਹੋਈਆਂ। ਮੈਂ ਨਜ਼ਦੀਕ ਤੋਂ ਵਰਕ ਦਿਖਾ ਦਿੰਦੀ ਹਾਂ, ਬਹੁਤ ਹੀ ਫਾਈਨ ਵਰਕ ਆ ਜਾਂਦਾ ਜੀ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਇਸ ਦੇ ਇਸ ਤਰ੍ਹਾਂ ਛੋਟੇ ਵਾਲਾ ਫਲਾਰ ਪਾਇਆ ਹੋਇਆ ਜੀ। ਐਂਡ ਇਹ ਸੂਟ ਦਾ ਪ੍ਰਾਈਸ ਹੈਗਾ ਜੀ ਸਤਾਰਾਂ ਸੌ ਪੰਜਾਹ, ਸਤਾਰਾਂ ਸੌ ਪੰਜਾਹ ਦੀ ਰੇਂਜ ਵਿੱਚ ਤੁਸੀਂ ਲੈ ਸਕਦੇ ਹੋ। ਸਾਰੇ ਆਪਣੇ ਕੋਲ ਸਿੰਗਲ ਸਿੰਗਲ ਪੀਸਸ ਹੀ ਅਵੇਲੇਬਲ ਨੇਗੇ ਜੀ, ਸੋ ਤੁਸੀਂ ਕੋਈ ਵੀ ਆਪਦਾ ਬੁੱਕ ਕਰਵਾ ਸਕਦੇ ਹੋਗੇ। ਉਸ ਤੋਂ ਬਾਅਦ ਨੈਕਸਟ ਆ ਗਿਆ ਜੀ, ਇਹ ਵੀ ਬਹੁਤ ਸੋਹਣਾ ਕੈਮਰਿਕ ਕਾਟਨ ਤੇ ਬਣਿਆ ਹੋਇਆ ਹੈਗਾ, ਆਰੀ ਦਾ ਕੰਮ ਇਸ ਤੇ ਕੀਤਾ ਹੋਇਆ ਹੈਗਾ। ਇਹ ਇਸ ਤਰ੍ਹਾਂ ਲਾਈਨ ਆ ਜਾਣਗੀਆਂ, ਵਿੱਚ ਛੋਟੀਆਂ ਛੋਟੀਆਂ ਬੂਟੀਆਂ ਸਕੈਟਰਡ ਕੀਤੀਆਂ ਹੋਈਆਂ ਨੇ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਅਸੀਂ ਇਹ ਵਰਕ ਕੀਤਾ ਹੋਇਆ ਹੈਗਾ ਜੀ। ਬਹੁਤ ਹੀ ਪਿਆਰਾ ਇਹ ਸੂਟ ਹੈ। ਮੈਂ ਨਜ਼ਦੀਕ ਤੋਂ ਵੀ ਤੁਹਾਨੂੰ ਵਰਕ ਦਿਖਾ ਦਿੰਦੀ ਹਾਂ। ਸਾਰਾ ਸਿੰਗਲ ਟਾਂਕੇ ਦਾ ਵਰਕ ਆ ਜਾਂਦਾ ਆਰੀ ਦੇ ਵਿੱਚ, ਐਂਡ ਬਹੁਤ ਹੀ ਫਾਈਨ ਕੈਮਰਿਕ ਕਾਟਨ ਆ ਜਾਂਦੀ ਹੈ। ਐਂਡ ਇਹ ਸੂਟ ਦਾ ਪ੍ਰਾਈਸ ਹੈਗਾ ਜੀ ਸਤਾਰਾਂ ਸੌ ਪੰਜਾਹ, ਅੱਜ ਦੇ ਲਈ ਆਪਣੇ ਇਹੀ ਸੂਟ ਸੀਗੇ ਜੀ। ਇਹਨਾਂ ਤੋਂ ਤੁਸੀਂ ਕੋਈ ਵੀ ਸੂਟ ਆਪਦਾ ਬੁੱਕ ਕਰਵਾ ਸਕਦੇ ਹੋ ਜੀ। ਮੇਰਾ ਨੰਬਰ ਹੈਗਾ ਗਾ ਛਿਆਨਵੇਂ ਛਿਆਲੀ ਅਠਾਈ ਪੰਤਾਲੀ ਛੱਤੀ ਹੈ ਜੀ। ਆਪਣਾ ਸਿਰਫ ਇੱਕ ਨੰਬਰ ਹੀ ਹੈਗਾ ਜੀ, ਤੁਸੀਂ ਇਸ ਨੰਬਰ 'ਤੇ ਹੀ ਆਪਦਾ ਆਰਡਰ ਪਲੇਸ ਕਰ ਸਕਦੇ ਹੋਗੇ ਜੀ। ਆਪਣਾ ਹੋਰ ਕੋਈ ਵੀ ਨੰਬਰ ਨਹੀਂ ਹੈਗਾ ਗਾ ਅਤੇ ਆਪਣਾ ਕੰਟੈਕਟ ਨੰਬਰ ਹੈਗਾ ਜੀ ਛਿਆਨਵੇਂ ਛਿਆਲੀ ਅਠਾਈ ਪੰਤਾਲੀ ਛੱਤੀ ਹੈ। ਇਹ 'ਤੇ ਤੁਸੀਂ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋਗੇ। ਸੋ ਉਮੀਦ ਹੈ ਤੁਹਾਨੂੰ ਅੱਜ ਦੇ ਸੂਟ ਵਧੀਆ ਲੱਗੇ ਹੋਣਗੇ ਜੀ। ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਸੂਟ ਕਿੱਦਾਂ ਦੇ ਲੱਗੇ ਜੀ। Thank you ਜੀ, thank you so much.